ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਦੇ ਦੋ ਸਕੇ ਭਰਾ ਤਗੜੇ ਚੌਧਰੀ, ਚਿੱਟੇ ਕੁੜਤੇ ਪਜਾਮੇ ਤੇ ਸਿਰ ਤੇ ਦਮਾਲੇ ਵਾਲੀਆਂ ਪੱਗਾਂ ਬੰਨ੍ਹ ਕੇ ਤੇ ਮੋਢਿਆਂ ਤੇ ਬੰਦੂਕ ਟੰਗੀ ਹੋਈ ਸੀ, ਕਿਤੇ ਮੇਲੇ ਨੂੰ ਘੁੰਮਣ ਫਿਰਨ ਜਾ ਰਹੇ ਸਨ। ਬਹੁਤ ਤਕੜੀ ਅਸਾਮੀ ਸੀ। ਗਲਾਂ ਵਿੱਚ ਸੋਨੇ ਦੇ ਕੈਂਠੇ ਤੇ ਛਾਪਾਂ ਛੱਲੇ ਪਾਏ ਹੋਏ ਸਨ ਤੇ ਪੂਰਾ ਟੌਰ ਕੱਢਿਆ ਹੋਇਆ ਸੀ। ਉਹ ਮੇਲੇ ਨੂੰ ਘੁੰਮਣ ਫਿਰਨ ਜਦੋਂ ਜਾ ਰਹੇ ਸਨ, ਉਹਨਾਂ ਦੇ ਪਿੱਛੇ ਇੱਕ ਉਸੇ ਪਿੰਡ ਦਾ ਆਦਮੀ ਜੋ ਕਿ ਬਹੁਤ ਹੀ ਮਾਤੜ ਜਿਹਾ ਸੀ ਤੇ ਉਹ ਬੱਕਰੀਆਂ ਚਾਰਦਾ ਸੀ ਤੇ ਨਾਲ ਉਸ ਬੱਕਰੀਆਂ ਚਾਰਨ ਵਾਲੇ ਦਾ ਲੜਕਾ ਵੀ ਸੀ। ਉਸਨੇ ਲੜਕੇ ਨੂੰ ਕਿਹਾ ਕਿ ਤੂੰ ਬੱਕਰੀਆਂ ਦਾ ਧਿਆਨ ਰੱਖ, ਮੈਂ ਜਰਾ ਇਹਨਾਂ ਦੇ ਨਾਲ ਜਾਂਦਾ ਵਾਂ, ਬੜੇ ਤਕੜੇ ਬੰਦੇ ਹਨ ਆਪਣੇ ਪਿੰਡ ਦੇ, ਰੱਜੇ ਪੁੱਜੇ, ਕਿਤੇ ਮੇਲਾ ਦੇਖਣ ਚੱਲਿਆ, ਮੈਂ ਵੀ ਨਾਲ ਹੀ ਜਾਂਦਾ ਵਾਂ। ਤੇ ਉਸਨੇ ਵੀ ਜਿੱਦਾਂ ਦੇ ਕੱਪੜੇ ਸੀ ਉਹਨਾਂ ਕੱਪੜਿਆਂ 'ਚ ਹੀ ਨਾਲ ਹੀ ਮਗਰੇ ਹੋ ਤੁਰਿਆ। ਕਿਉਂਕਿ ਗੱਲ ਭਲਿਆਂ ਵੇਲਿਆਂ ਦੀ ਹੈ, ਇਸ ਕਰਕੇ ਉਹ ਪੈਦਲ ਹੀ ਜਾ ਰਹੇ ਸਨ। ਕੋਈ ਪੰਦਰਾਂ ਵੀਹ ਮਿੰਟ ਚੱਲਣ ਤੋਂ ਬਾਅਦ ਅੱਗੇ ਜਾ ਕੇ ਉਹਨਾਂ ਦੋਵਾਂ ਚੌਧਰੀਆਂ ਦੀ ਕਿਸੇ ਅਣਜਾਣ ਬੰਦੇ ਨਾਲ ਲੜਾਈ ਹੋ ਜਾਂਦੀ ਹੈ ਤੇ ਲੜਾਈ ਵਿੱਚ ਇੱਕ ਚੌਧਰੀ ਨੇ ਬੰਦੂਕ ਕੱਢ ਕੇ ਉਸਦੇ ਸੀਨੇ ਵਿੱਚ ਗੋਲੀ ਮਾਰੀ। ਇਸ ਦੇ ਨਾਲ ਉਹ ਬੰਦਾ ਮਰ ਗਿਆ ਤੇ ਮੌਕੇ ਤੇ ਜਦੋਂ ਪੁਲਿਸ ਆਈ ਤੇ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਦਬੋ ਉਹ ਦੋਵੇਂ ਚੌਧਰੀ ਤੇ ਬੱਕਰੀਆਂ ਵਾਲਾ ਮਾਤੜ ਬੰਦਾ, ਤਿੰਨਾਂ ਨੂੰ ਫੜ ਕੇ ਪੁਲਿਸ ਲੈ ਗਈ। ਜਦੋਂ ਕੇਸ ਚੱਲਿਆ ਤਾਂ ਤਿੰਨਾਂ ਤੇ ਕਤਲ ਦਾ ਜੁਰਮ ਸਾਬਤ ਹੋ ਗਿਆ ਤੇ ਸਜ਼ਾਏ ਮੌਤ ਯਾਨੀ ਕਿ ਫਾਂਸੀ ਦਾ ਹੁਕਮ ਦਿੱਤਾ ਗਿਆ। ਜਿਸ ਦਿਨ ਇਹਨਾਂ ਨੂੰ ਫਾਂਸੀ ਦਿੱਤੀ ਜਾਣੀ ਸੀ, ਤਿੰਨਾਂ ਨੂੰ ਵਾਰੀ-ਵਾਰੀ ਇਹਨਾਂ ਦੀ ਆਖਰੀ ਇੱਛਾ ਬਾਰੇ ਪੁੱਛਿਆ ਤਾਂ ਪਹਿਲੋਂ ਇੱਕ ਚੌਧਰੀ ਨੂੰ ਬੁਲਾਇਆ ਤਾਂ ਉਸਨੇ ਕਿਹਾ ਕਿ ਮੇਰੇ ਕੋਲ ਖੁੱਲ੍ਹਾ ਡੁੱਲ੍ਹਾ ਹੈ, ਸਭ ਕੁਝ ਜ਼ਮੀਨ ਜਾਇਦਾਦ ਹਨ, ਮੇਰਾ ਅੱਧਾ ਤੁਸੀਂ ਲੋਕਾਂ ਵਿੱਚ, ਗਰੀਬ ਲੋਕਾਂ ਵਿੱਚ ਵੰਡ ਦਿਓ ਤੇ ਗੁਰਦੁਆਰਿਆਂ ਨੂੰ, ਮਸੀਤਾਂ ਨੂੰ ਦਾਨ ਕਰ ਦਿਓ। ਜਦੋਂ ਉਸ ਨੂੰ ਫਾਂਸੀ ਦੇਣ ਲੱਗੇ ਤਾਂ ਜਦੋਂ ਗਲ ਵਿੱਚ ਰੱਸਾ ਪਾ ਕੇ ਖਿੱਚਿਆ ਗਿਆ ਤਾਂ ਥੱਲਿਓਂ ਫੱਟਾ ਨਿਕਲਿਆ ਹੀ ਨਹੀਂ ਤੇ ਉਹ ਭੁੰਜੇ ਜ਼ਮੀਨ ਤੇ ਡਿੱਗਾ, ਇਸ ਕਰਕੇ ਉਸ ਦਾ ਬਚਾਅ ਹੋ ਗਿਆ। ਤੇ ਅਗਲੇ ਚੌਧਰੀ ਦੀ ਵਾਰੀ ਆਈ, ਉਸ ਤੋਂ ਵੀ ਉਸ ਦੀ ਆਖਰੀ ਇੱਛਾ ਪੁੱਛੀ ਗਈ ਤਾਂ ਉਸਨੇ ਵੀ ਕਿਹਾ ਵੀ ਭਾਈ ਮੇਰੇ ਕੋਲ ਖੁੱਲ੍ਹੇ ਮੁਰੱਬੇ ਹਨ, ਜ਼ਮੀਨ ਜਾਇਦਾਦ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਮਾਲ ਡੰਗਰ ਦੀ ਵੀ ਕੋਈ ਘਾਟ ਨਹੀਂ ਹੈ, ਤੁਸੀਂ ਥੋੜ੍ਹੇ ਬਹੁਤੇ ਮੇਰੇ ਪਰਿਵਾਰ ਲਈ ਰੱਖ ਕੇ ਬਾਕੀ ਸਾਰੇ ਜਿਹਨੂੰ ਮਰਜ਼ੀ ਦਾਨ ਕਰ ਦਿਓ, ਗਰੀਬਾਂ ਨੂੰ ਦਾਨ ਕਰੋ, ਚਾਹੇ ਮੰਦਰਾਂ ਮਸੀਤਾਂ ਵਿੱਚ ਦਾਨ ਕਰੋ, ਕਿਸੇ ਦਾ ਭਲਾ ਹੋ ਜਾਵੇਗਾ। ਜਦੋਂ ਉਸ ਦੀ ਇਹ ਗੱਲ ਸੁਣੀ ਤਾਂ ਉਸ ਨੂੰ ਵੀ ਫਾਂਸੀ ਦੇਣ ਲੱਗੇ ਤਾਂ ਰੱਸਾ ਖਿੱਚਿਆ ਤਾਂ ਫੱਟਾ ਫਿਰ ਨਹੀਂ ਨਿਕਲਿਆ ਤੇ ਉਹ ਥੱਲੇ ਜ਼ਮੀਨ ਤੇ ਡਿੱਗਾ, ਇਸ ਕਰਕੇ ਉਸ ਦਾ ਵੀ ਬਚਾਅ ਹੋ ਗਿਆ। ਤੇ ਹੁਣ ਵਾਰੀ ਆ ਗਈ ਉਸ ਮਾਤੜ ਬੱਕਰੀਆਂ ਚਾਰਨ ਵਾਲੇ ਦੀ, ਤਾਂ ਉਸ ਨੂੰ ਵੀ ਪੁੱਛਿਆ, ਹਾਂ ਬਈ ਤੇਰੀ ਆਖਰੀ ਇੱਛਾ? ਤਾਂ ਉਸ ਨੇ ਕਿਹਾ ਵੀ ਮੈਂ ਇਹਨਾਂ ਚੌਧਰੀਆਂ ਵਾਂਗੂ ਜ਼ਮੀਨਾਂ ਮੁਰੱਬਿਆਂ ਦਾ ਮਾਲਕ ਨਹੀਂ ਹਾਂ, ਮੇਰੇ ਕੋਲ ਤਾਂ ਕੇਵਲ ਛੇ ਬੱਕਰੀਆਂ ਰੱਖੀਆਂ ਹੋਈਆਂ ਹਨ, ਤੁਸੀਂ ਇੱਦਾਂ ਕਰਿਓ, ਉਹ ਛੇ ਬੱਕਰੀਆਂ ਵੇਚ ਕੇ ਆਹ ਫੱਟਾ ਸਹੀ ਕਰਾ ਲਿਓ, ਬਾਕੀ ਹੁਣ ਮੈਨੂੰ ਪਤਾ ਤਾਂ ਹੈ ਹੀ ਵੀ ਮੈਂ ਤਾਂ ਮਰ ਹੀ ਜਾਣਾ ਹੈ। ਤੇ ਉਹਨਾਂ ਨੇ ਜਦੋਂ ਉਸਦੇ ਗਲ ਵਿੱਚ ਰੱਸਾ ਪਾਇਆ, ਰੱਸਾ ਖਿੱਚਿਆ ਤਾਂ ਫੱਟਾ ਖੁੱਲ੍ਹ ਗਿਆ, ਇਸ ਕਰਕੇ ਉਹ ਬੱਕਰੀਆਂ ਚਾਰਨ ਵਾਲਾ ਮੌਕੇ 'ਤੇ ਹੀ ਮਰ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਫੋਕੀ ਬੱਲੇ ਬੱਲੇ 'ਚ ਕੁਝ ਨਹੀਂ ਰੱਖਿਆ, ਦਿਖਾਵਾ ਕਰਨ 'ਚ ਕੁਝ ਨਹੀਂ ਰੱਖਿਆ, ਤੁਸੀਂ ਜਿੰਨੇ ਜੋਗੇ ਹੋ ਓਨੇ 'ਚ ਹੀ ਰਹੋ, ਕਿਉਂਕਿ ਹਮੇਸ਼ਾ ਆਪਣੇ ਬਰਾਬਰ ਦੇ ਬੰਦਿਆਂ ਨਾਲ ਹੀ ਮਿਲਣਾ ਵਰਤਣਾ ਚਾਹੀਦਾ ਹੈ। ਜ਼ਿਆਦਾ ਵੱਡੇ ਬੰਦਿਆਂ ਦੀ ਚਾਪਲੂਸੀ ਕਰੋਗੇ, ਉਹਨਾਂ ਨਾਲ ਮਿਲ ਕੇ ਲੋਕਾਂ ਨੂੰ ਦਿਖਾਵਾ ਕਰੋਗੇ ਤਾਂ ਤੁਹਾਡੀ ਹਾਲਤ ਵੀ ਇਸ ਮਾਤੜ ਬੱਕਰੀਆਂ ਵਾਲੇ ਵਰਗੀ ਹੀ ਹੋਵੇਗੀ। ਸੋ ਜਿੰਨੀਆਂ ਕੁ ਲੱਤਾਂ ਭਾਰ ਝੱਲਦੀਆਂ ਓਨਾ ਕੁ ਹੀ ਦਿਖਾਵਾ ਕਰੋ ਜੀ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਬਟਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।